ਲਓ ਜੀ ਮਿੱਤਰੋ, ਬਲੌਗ ਕਰਦੇ ਹਾਂ ਸ਼ੁਰੂ ਸੁਲਤਾਨ ਦੇ ਨਾਲ। ਸੁਲਤਾਨ ਆਪਣੇ ਡਾਇਮੰਡ ਦਾ ਬੱਚਾ ਤੇ ਆਹ ਚੱਲਿਆ ਨਵੇਂ ਘਰੇ। ਪਹਿਲਾਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ, ਜਿੱਦਣ ਇਹਦੀ ਪੋਸਟ ਪਾਈ ਸੀ 20-25 ਮਿੰਟਾਂ 'ਚ ਇਹ ਸੇਲ ਹੋ ਗਿਆ ਤੇ ਬਹੁਤ ਸੋਹਣੇ ਟਿਕਾਣੇ ਤੇ ਚਲਿਆ ਗਿਆ। ਤੇ ਅੱਜ ਦੇ ਬਲੌਗ ਵਿੱਚ ਆਪਾਂ ਜਾਨਵਰ ਦਿਖਾਵਾਂਗੇ 5 ਤੋਂ 7 ਵਿਕਾਊ ਵਾਲੇ। ਪਹਿਲਾਂ ਤਾਂ ਸੁਲਤਾਨ ਦੀ ਮੈਂ ਕਿਹਾ ਝਲਕ ਲਾਉਣੀ ਬਣਦੀ ਹੈ, ਫਿਰ ਵੀ ਆਪਣੇ ਡਾਇਮੰਡ ਦਾ ਚੜ੍ਹਦੇ ਟਾਈਮ ਦੀ ਵੀਡੀਓ ਬਣਾਈ ਹੋਈ ਸੀ। ਬਾਬਾ ਲੰਮੀਆਂ ਉਮਰਾਂ ਬਖਸ਼ੇ, ਚੀਜ਼ ਬਹੁਤ ਸਿਰੇ ਦੀ ਬਣੂ। ਫਿਰ ਵੀ ਹੈ ਵੀ ਡਾਇਮੰਡ ਦਾ, ਡਾਇਮੰਡ ਦਾ ਨਾਂ ਚੱਲਦਾ ਮਿੱਤਰੋ, ਕਿਸੇ ਪਾਸਿਓਂ ਕਮੀ ਪੇਸ਼ੀ ਨਹੀਂ, ਨਾ ਹੀ ਸਾਂਭਣ ਵਾਲੇ ਪਾਸਿਓਂ ਸਾਡੀ। ਇਹਦੇ 2 ਨੰਬਰ ਤੇ ਆ ਗਈ ਇਹ ਆਪਣੇ ਫਾਰਮ ਦੀ ਸਭ ਤੋਂ ਸਸਤੀ ਘੋੜੀ। ਮੂਹਰੇ ਹਾਂ ਹਾਈਲਾਈਟ ਲਾਊਂ, ਮੋਟੇ ਮੋਟੇ ਜਾਨਵਰ ਦਿਖਾ ਦੇਣੇ ਜਿਹੜੇ ਜਿਹੜੇ ਵੀਡੀਓ 'ਚ। ਤੇ ਉਸ ਤੋਂ ਬਾਅਦ ਕਿਸੇ ਨੇ ਥੋੜ੍ਹੇ ਪੈਸੇ ਲਾ ਕੇ ਗੱਭਣ ਘੋੜੀ ਲੈਣੀ, 6 ਮਹੀਨਿਆਂ ਤੋਂ ਉੱਪਰ ਗੱਭਣ ਆ, ਵਛੇਰੀ ਆ ਹਜੇ 3 ਸਾਲ ਦੀ, ਰੇਟ ਬਹੁਤ ਜਾਇਜ਼ ਆ। ਤੁਰਦੀ ਤੁਰਦੀ ਦੇਖੋ, ਚਾਲ ਦੀ ਵੀਡੀਓ ਵੀ ਲਾਤੀ, ਕੱਲੀ ਕੱਲੀ ਦੀ ਡਿਟੇਲ ਦੇਵਾਂਗੇ। ਆ ਤਾਂ ਤੁਹਾਨੂੰ ਮੂਹਰੇ ਸ਼ੁਰੂਆਤ ਵਿੱਚ ਜਾਨਵਰ ਦਿਖਾਏ ਵੀ ਆਪਾਂ ਇਹਨਾਂ ਦੇ ਵੀਡੀਓ ਆਉਣੀ ਹੈ। ਜਾਨਵਰ ਹੋਰ ਵੀ ਬਹੁਤ ਆ, 5-7 ਤਾਂ ਵੀਡੀਓ ਦੇ ਵਿੱਚ, ਫਾਰਮ ਤੇ 20-25 ਜਾਨਵਰ ਖੜ੍ਹੇ ਆ, ਗੱਭਣ ਖਾਲੀ ਵਛੇਰੀਆਂ ਵਛੇਰੇ ਸਾਰੇ ਤਰ੍ਹਾਂ ਦੇ ਜਾਨਵਰ ਖੜ੍ਹੇ ਆ। ਤੇ ਨੰਬਰ ਥੱਲੇ ਚੱਲੀ ਜਾਂਦਾ, ਜਿਹੜਾ ਜਿਹੜਾ ਜਾਨਵਰ ਫਿੱਟ ਆਇਆ ਉਹਦੀ ਡਿਟੇਲ ਲੈ ਲਿਓ ਤੇ ਫੋਟੋ ਮੰਗਾ ਲਿਓ, ਜਿੱਦਾਂ ਵੀ ਚਾਹੀਦਾ ਫਾਰਮ ਤੇ ਆ ਕੇ ਸਾਹਮਣੇ ਦੇਖ ਲਿਓ, ਹੈ ਨਾ। ਤੇ ਬਾਕੀ ਗੱਲ ਕਰਦੇ ਹਾਂ ਬਾਅਦ ਚ, ਪਹਿਲਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੇ ਆਜੋ ਪਹਿਲਾਂ ਸੰਜਾਫ ਘੋੜੀ ਦਿਖਾਉਂਦੇ ਆ, ਅਵਲਕ ਸੰਜਾਫ ਘੋੜੀ ਹੈ ਦੋਸਤੋ, ਪ੍ਰੋਪਰ ਫੱਟੀ ਵਾਲੀ 62 ਇੰਚ ਹਾਈਟ ਆ, ਮਗਰ ਇਹਦੇ ਵਛੇਰਾ 62 ਇੰਚ ਹਾਈਟ ਆ। ਤੋਰੇ ਤੂਰੇ ਦੀ ਇਹ ਵੀ ਚੰਗੀ ਆ, ਬਾਡਾ ਬੂਡਾ ਬਹੁਤ ਆ, ਦੂਰੋਂ ਤਾਂ ਘੋੜਿਆਂ ਦਾ ਭੁਲੇਖਾ ਪਾਉਂਦੇ। ਖੜਨੀ ਵਾਲੇ ਪੱਖੋਂ ਦੇਖੀਏ, ਸੁੰਬ ਵਾਲੇ ਪੱਖੋਂ ਦੇਖ ਲਈਏ, ਗਰਦਨ ਕੰਨ ਕੰਡੀਸ਼ਨ ਪੂਰੀ ਚੰਗੀ ਆ, ਰਿਜ਼ਲਟ ਨਾਲ ਖੜਾ। ਆਪ ਘੋੜੀ ਦੋਸਤੋ ਸੰਚੌਰ ਵਾਲੇ ਗਣੇਸ਼ ਘੋੜੇ ਦੀ ਬੱਚੀ ਆ, ਉਦੈਪੁਰ ਪੈਲਸ ਲਾਈਨ ਚੋਂ ਆ, ਇੱਕ ਵੱਖਰੀ ਜਿਹੀ ਲਾਈਨ ਆਪਾਂ ਕਹਿ ਸਕਦੇ ਹਾਂ। ਬਰੀਡਿੰਗ ਕਰਨ ਵਾਸਤੇ ਬਹੁਤ ਸੋਹਣਾ ਰਿਜ਼ਲਟ ਦਊ। ਇੱਕ ਤਾਂ ਆਊਟ ਬਰੀਡਿੰਗ ਹੋ ਜੂ, ਜਿਹੜੀ ਅੱਜ ਕੱਲ੍ਹ ਇਨ ਬਰੀਡਿੰਗ ਚੱਲਦੀ ਉਹ ਤੋਂ ਦੂਰ ਦਾ ਹੋ ਜੂ, ਤੇ ਮੂਹਰੇ ਰਿਜ਼ਲਟ ਬਹੁਤ ਚੰਗਾ ਦਿੰਦੀ ਆ। ਗਰਦਨ ਨੈਕ ਪ੍ਰੋਫਾਈਲ ਦੇਖ ਲਓ, ਫੇਸ ਪ੍ਰੋਫਾਈਲ ਦੇਖ ਲਓ, ਕੰਨ ਕੰਡੀਸ਼ਨ ਦੇਖੋ, ਬਹੁਤ ਚੰਗੀ ਆ। ਮਣੀਆਂ ਮੁਣੀਆਂ ਹੋਇਆ, ਟੌਪ ਲਾਈਨ ਹੋਈ, ਗਰਦਨ ਦੀ ਲੰਬੇਟ ਹੋਈ ਤੇ ਜਾਂ ਘੋੜੀ ਦੀ ਲੰਬੇਟ ਹੋਈ, ਸਾਰੀ ਓਕੇ ਆ, ਡੱਬ ਡੁੱਬ ਵੀ ਸੋਹਣੇ ਆ। ਇਹ ਫਾਇਦਾ ਆਪਾਂ ਨੂੰ ਇਹ ਹੋ ਜਾਂਦਾ, ਚਾਹੇ ਨੁਕਰੇ ਬੱਚੇ ਲੈ ਲਈਏ, ਚਾਹੇ ਲੈ ਲਈਏ ਮਾਰਵਾੜੀ। ਇਸ ਵਾਰ ਇਹਦੇ ਮਗਰ ਮਾਰਵਾੜੀ ਵਛੇਰਾ ਦੋਸਤੋ, ਅਵਲੱਖ ਵਛੇਰਾ, ਇਹ ਦੇਵਲੀ ਲਾਈਨ ਚੋਂ ਆ, ਮੱਥੇ ਪਟੇ ਵਾਲੇ ਘੋੜੇ ਦਾ ਬੱਚਾ। ਚਾਲ ਚੂਲ ਵੀ ਦਿਖਾਵੇਂ ਤੁਹਾਨੂੰ ਤੋਰੇ ਤੂਰੇ ਦੀ, ਇੱਕ ਵਾਰ ਘੋੜੀ ਦੇਖ ਲਈ, ਹੁਣ ਇੱਕ ਵਾਰ ਤੁਹਾਨੂੰ ਬੱਚੇ ਤੇ ਨਜ਼ਰ ਮਾਰੀ। ਆਹ ਵਛੇਰਾ ਜੀ, ਵਛੇਰੇ ਨੂੰ ਜਾਣਦੇ ਤੁਸੀਂ, ਕਾਕਾ ਜੀ ਨਾਂ ਇਹਦਾ। ਗਰਦਨ ਗੁਰਦਨ ਦੇਖੋ ਕਿੰਨੀ ਪਤਲੀ, ਫਿਰ ਮੂੰਹ ਮਾਂ ਕਿੰਨਾ ਬਰੀਕ ਆ, ਕੰਨ ਕੁੰਡੀ ਵਾਲਾ, ਬਹੁਤ ਜ਼ਿਆਦਾ ਚੰਗਾ ਬੱਚਾ। ਤਕਰੀਬਨ ਤੁਸੀਂ ਸਾਰੇ ਇਹਨੂੰ ਜਾਣਦੇ ਆ, ਨਾਂ ਇਹਦਾ ਕਾਕਾ ਜੀ ਆ। ਦੋਸਤੋ ਜੋੜਾ ਹੀ ਫੋਰ ਸੇਲ ਆ। ਤੇ ਆਹ ਹੁਣ ਇਸ ਤੋਂ ਬਾਅਦ ਆ ਗਈ ਚੰਬੀ ਵਛੇਰੀ, 7 7.5 ਮਹੀਨਿਆਂ ਦੀ ਬੱਚੀ ਹੋਈ ਆ। ਕੰਨ ਕੰਡੀਸ਼ਨ ਵਾਲੇ ਪੱਖੋਂ ਪੂਰੀ ਚੰਗੀ ਆ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਕੰਨ ਜਮਾਂ ਨਿੱਕਾ ਨਿੱਕਾ ਹੀ ਆ, ਤੇ ਉਹ ਵੀ ਅੱਧੀ ਅੱਧੀ ਕੁੰਡੀ ਮੋੜਦੀ ਆ, ਤੇ ਲੰਬੀ ਲੰਬੀ ਸੋਹਣੀ ਆ, ਗਰਦਨ ਦਾ ਸਟਾਈਲ ਪੂਰਾ ਸੋਹਣਾ, ਤੇ ਗਲ ਦੀ ਚੰਬੀ ਆ, ਨੂਰੇ ਘੋੜੇ ਦੀ, ਨੁਕਰਿਆਂ ਦਾ ਬਾਦਸ਼ਾਹ ਮੰਨਿਆ ਜਾਣ ਵਾਲਾ ਘੋੜਾ ਨੂਰਾ ਬਾਕਰਪੁਰੀਆ, ਉਹਦੀ ਬੱਚੀ ਆ, ਗਲ ਦੀ ਚੰਬੀ ਆ, ਚੰਬਾਪਣ ਬਹੁਤ ਜ਼ਿਆਦਾ।
ਤੇ ਚੰਗੀ ਆ, ਦੇਮਨ ਲੱਗੀ, ਬਾਲ ਭੋਰੀਆਂ ਸਭ। ਉਸ ਤੋਂ ਬਾਅਦ ਆਹ ਹੁਣ ਬਸ਼ੇਰੀ ਆ ਗਈ ਜਿਹੜੀ 3 ਸਾਲ ਦੀ ਆਪਾਂ ਕੁਵੈਤ ਦੱਸੀ ਆ। ਮੱਥੇ ਜਮਾਂ ਬਰੀਕ ਪਟਾ ਜੀ, ਟੁੱਟਦਾ ਨਹੀਂ, ਤਿੰਨ ਪੈਰ ਚਿੱਟੇ ਆ, ਪਲੀ ਪੁਲੀ ਬਹੁਤ ਆ, ਤੋਰੇ ਤੂਰੇ ਦੀ ਦੇਖ ਸਕਦੇ ਹੋ ਤੁਸੀਂ। ਫਾਇਦਾ ਤੁਹਾਨੂੰ ਇਹ ਹੋ ਜਾਣਾ, ਨੇੜ ਵੱਜੀ ਖੜੀ ਆ, ਸਿਆਂ ਤੋਂ ਉੱਪਰ ਗੱਭਣ ਆ। ਪਹਿਲਾਂ ਨਹੀਂ ਆਪਾਂ ਨੂੰ ਹੀਟ ਦੇਖਣੀ ਪੈਂਦੀ ਆ, ਫਿਰ ਭਰਾਉਣੀ ਪੈਂਦੀ ਹੈ, ਰਹਿਣ ਕਰਨ ਦਾ ਮੂੰਹ ਅੰਨੇ ਝਾਕਣਾ ਪੈਂਦਾ ਨਾ। ਤਾਂ ਮਿੱਤਰੋ ਨਵਾਂ ਬੰਦੇ ਲਈ ਪੂਰੀ ਵਧੀਆ, ਇੱਕ ਤਾਂ ਸਵਾਰੀ ਦੀ ਪਾਸ ਆ, ਦੂਜੀ ਗੱਲ ਬਾਡਾ ਬੂਡਾ ਬਹੁਤ ਆ, ਬਰੀਕੀ ਸੋਹਣੀ ਆ, ਰਿਜ਼ਲਟ ਵੀ ਸੋਹਣਾ ਦਊ, ਨਵੀਂ ਉਮਰ ਦੀ ਆ। ਤੇ ਜਿਹੜੀ ਸਾਰਿਆਂ ਤੋਂ ਵੱਡੀ ਗੱਲ ਉਹ ਗੱਭਣ ਚੈੱਕ ਪਾਸ ਆ। ਦੇਖੋ ਬਸ਼ੇਰੀ ਗਰਦਨ ਗੁਰਦਨ ਦੇਖੋ ਕਿੰਨੀ ਸੋਹਣੀ ਲੰਮੀ ਗਰਦਨ ਆ, ਧੌਣ ਤੋਂ ਪਿੱਠ ਪੁੜਾ ਪੂਰਾ ਚੰਗੀ, ਆਪਾਂ ਓਵਰਆਲ ਕਹਿ ਸਕਦੇ ਹਾਂ। ਜਿਹੜੀ ਸਭ ਤੋਂ ਵੱਡੀ ਗੱਲ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਗੱਭਣ ਆ, ਨਵੇਂ ਬੰਦੇ ਨੂੰ ਗੱਭਣ ਦੀ ਆਸ ਹੁੰਦੀ ਹੈ ਤੇ ਗੱਭਣ ਆ, ਤੇ ਰੇਟ ਖਾਲੀ ਘੋੜੀਆਂ ਤੋਂ ਵੀ ਸਸਤਾ, ਜਾਇਜ਼ ਰੇਟ ਦੀ ਹੈ। ਜਿੰਨੀ ਆਪਾਂ ਵੀਡੀਓ 'ਚ ਡੱਬੀ ਘੋੜੀ ਤੋਂ ਬਿਨਾਂ ਸਾਰੇ ਜਾਨਵਰ ਜਾਇਜ਼ ਜਿਹੇ ਰੇਟ ਦੇ ਹੀ ਆ, ਭਾਅ ਨਾਲ ਹੀ ਬਣ ਜਾਣੇ। ਸੋ ਦੇਖਿਓ ਸੱਜਣ, ਜਿਹੜਾ ਜਿਹਦੇ ਫਿੱਟ ਆਉਂਦਾ ਹੋਇਆ ਕਰ ਲਿਓ ਧਿਆਨ 'ਚ। ਤੇ ਤੋਰੇ ਤੂਰੇ ਦੀ ਚੰਗੀ ਆ, ਬਾਕੀ ਹਿੱਕ ਹੁੱਕ ਖੁੱਲੀ ਆ, ਪਿੱਠ ਪੁੜਾ ਚੰਗਾ, ਪੇਟਲ ਘੋੜੀ ਆ, ਬੱਚਾ ਬੁੱਚਾ ਚੰਗਾ ਦੇ ਦਿਓ। ਚਾਰੇ ਪਾਸਿਓਂ ਦੇਖ ਲਿਓ, ਨਿਗਾਹ ਮਾਰ ਲਿਓ, ਜਿਹਦੇ ਜਿਹਦੇ ਫਿੱਟ ਆਈ ਸਕਰੀਨਸ਼ਾਟ ਲੈ ਕੇ ਭੇਜ ਦਿਓ, ਜਾਂ ਮੈਨੂੰ ਨੰਬਰ ਫੋਨ ਆਹ ਨੰਬਰ ਚੱਲਦੇ ਆ, ਫੋਨ 'ਤੇ ਦੱਸ ਦਿਓ ਬਾਈ ਇਹਦਾ ਕੀ ਰੇਟ ਆ। ਆਪਾਂ ਤੁਹਾਨੂੰ ਪੂਰੀ ਤਸੱਲੀ ਨਾਲ ਸਾਰੀ ਡਿਟੇਲ ਦੇਵਾਂਗੇ। ਬਾਕੀ ਜੇ ਕੋਈ ਕਮੀ ਪੇਸ਼ੀ ਰਹਿੰਦੀ ਹੈ, ਫਾਰਮ ਦਾ ਐਡਰੈਸ ਤੁਹਾਨੂੰ ਆਪਣੇ ਦਾ ਪਤਾ ਹੀ, ਬਾਬਾ Jita Stud Farm, ਜ਼ਿਲ੍ਹਾ ਲੁਧਿਆਣਾ। ਸੋ ਆ ਕੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸੱਜਣੋ, ਪਹਿਲਾਂ 3-4 ਜਾਨਵਰ ਦਿਖਾਤੇ, ਹੁਣ ਇਸ ਤੋਂ ਬਾਅਦ ਵੀ ਜਾਨਵਰ ਦਿਖਾਵਾਂਗੇ ਤੁਹਾਨੂੰ। ਸੁਲਤਾਨ ਬਾਰੇ ਮਾੜੀ ਡਿਟੇਲ ਦੇ ਦਈਏ ਜਿਹੜਾ ਚੱਲਿਆ ਬਾਹਰ ਨੂੰ। ਸੁਲਤਾਨ ਤੋਂ ਬਾਅਦ ਆਪਾਂ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਦਿਖਾਵਾਂਗੇ। ਪਹਿਲਾਂ ਹੁਣ ਸੁਲਤਾਨ ਚੈੱਕ ਕਰੋ, ਇਹਦੀ ਡਿਟੇਲ ਦੇਈਏ ਤਾਂ ਦੋਸਤੋ ਮਾਂ ਨੀਲੀ ਚੰਬੀ ਆ ਤੇ ਆਪ ਆਪਣੇ ਵਾਲੇ ਡਾਇਮੰਡ ਦਾ ਬੱਚਾ, ਡਾਇਮੰਡ ਦੇ ਕੋਕੇ ਹੀ ਜੜੇ ਆ ਜਿੰਨੇ ਜੜੇ ਆ, ਤੇ ਉਹਨਾਂ ਕੋਕਿਆਂ 'ਚੋਂ ਇੱਕ ਕੋਕਾ ਆ ਦੇ। ਪਿਆਰ ਤੁਸੀਂ ਚੈਨਲ ਨੂੰ ਇੰਨਾ ਦਿੱਤਾ, ਬਸ਼ੇਰੇ ਨੂੰ ਇੰਨਾ ਦਿੱਤਾ, ਬਸ ਥੋੜ੍ਹੇ 20-25 ਮਿੰਟਾਂ 'ਚ ਸੇਲ ਹੋ ਗਿਆ। ਤੇ ਆਹ ਚੱਲਿਆ ਸੁਲਤਾਨ MP ਨੂੰ। ਚਲੋ ਬਾਬਾ ਇਹਨੂੰ ਲੰਮੀਆਂ ਉਮਰਾਂ ਬਖਸ਼ੇ, ਨਾਂ ਸੋਹਣਾ ਕਰੂ। ਸਾਂਭਣ ਵਾਲੇ ਮਾਲਕਾਂ ਨੇ ਆਪਣੀ ਰਿਸ਼ਤੇਦਾਰੀ 'ਚ ਖੜ੍ਹਾ ਸੀ, ਮਾਲਕਾਂ ਨੇ ਵੀ ਕੋਈ ਕਮੀ ਪੇਸ਼ੀ ਨਹੀਂ ਛੱਡੀ ਸਾਂਭਣ ਵਾਲੇ ਪੱਖੋਂ, ਤੇ ਹੁਸਨ ਵਾਲੇ ਪਾਸੋਂ ਰੱਬ ਨੇ ਵੀ ਨਹੀਂ ਛੱਡੀ। ਕੰਨਾਂ ਤੋਂ ਲੈ ਕੇ ਪੂਛ ਤਾਈਂ ਪੂਰਾ ਐਨ ਸਿਰੇ ਤੋਂ ਸਿਰਾ ਮੰਨ ਲਓ ਟੋਪੀ ਜੜੇ ਪਏ ਸੀ। ਕੰਨ ਜਮਾਂ ਛੋਟਾ ਕੁੰਡੀ ਵਾਲਾ, ਸਿਉਕੇ ਦਾ ਇੱਕ ਦਾਣਾ ਨਹੀਂ, ਤੇ ਰੱਸਾ ਇਹਦੇ ਪਹਿਲੇ ਦਿਨ ਪਿਆ ਸੀ। ਤਾਂ ਮੰਨ ਲਓ ਰੱਸਾ ਜਦੋਂ ਪਹਿਲੇ ਦਿਨ ਪਾਇਆ ਤਾਂ ਇੱਕ ਵਾਰ ਅੜੀ ਤਾਂ ਦਿਖਾਉਂਦਾ ਹੀ ਆ, ਤੇ ਜਾਨਵਰ ਚੜ੍ਹਨੇ ਥੋੜ੍ਹਾ ਜਿਹਾ ਕਰਦਾ ਹੀ ਆ। ਸਾਨੂੰ ਐਂ ਸੀ ਵੀ ਸੱਟ ਫੇਟ ਨਾ ਮਰਾ ਜੇ, ਤਾਂ ਪਿਆਰ ਨਾਲ ਚਾੜ੍ਹਿਆ ਇਹਨੂੰ, ਪਰ ਸਾਡੀ ਇਹਨੇ ਫਿਰ ਵੀ ਲਾਜ ਰੱਖੀ, ਸੱਟ ਫੇਟੋਂ ਬਚਿਆ ਰਿਹਾ। ਤੇ ਜਿਵੇਂ ਰੱਸਾ ਪਹਿਲੇ ਦਿਨ ਪਾਇਆ ਸੀ, ਝੱਲ ਗਿਆ ਰੱਸਾ। ਜ਼ਿਆਦਾ ਰੱਸੇ ਦਾ ਮੰਨਿਆ ਨਹੀਂ ਤਾਂ ਆਮ ਜਾਨਵਰ ਕਈ ਵਾਰ ਜਦੋਂ ਰੱਸਾ ਪਾਉਂਦੇ ਆ ਨਾ, ਆਪਾਂ ਵੀ ਲਿਆਉਂਦੇ ਹਾਂ ਜਾਨਵਰ, ਜਦੋਂ ਪਹਿਲੀ ਵਾਰ ਰੱਸਾ ਪਾਈ ਤਾਂ ਜਾਨਵਰ ਪੁੱਠਾ ਹੋ ਹੋ ਡਿੱਗਦਾ ਨਹੀਂ, ਉੱਦਾਂ ਨਹੀਂ ਰੱਸਾ ਝੱਲ ਗਿਆ, ਪਰ ਥੋੜ੍ਹਾ ਜਿਹਾ ਚੜ੍ਹਨ ਤੋਂ ਡਰਦਾ ਸੀ। ਇੱਕ ਮਾਂ ਤੋਂ ਅੱਡ ਹੋਇਆ ਤਾਂ ਜਾਨਵਰ ਵੈਸੇ ਹੀ ਦਿਲ ਘਟਾ ਜਾਂਦਾ।
ਤੇ ਰੱਸਾ ਰੁੱਸਾ ਟਰਾਈ ਕਰਦੇ ਰਹੇ, ਪਾਉਂਦੇ ਰਹੇ ਤੇ ਕਾਫੀ ਲੰਮੇ ਟਾਈਮ ਦੇ ਬਾਅਦ ਮੱਥਾ ਮਾਰਨ ਤੋਂ ਬਾਅਦ ਚੜ੍ਹਿਆ ਬੱਚਾ ਸਾਰਾ। ਤੁਹਾਨੂੰ ਮੈਂ ਕਿਹਾ ਚਲੋ ਸੁਲਤਾਨ ਹੁਣ ਘਰੇ ਤਾਂ ਆਪਦੇ ਨਵੇਂ ਜਾ ਵੜਿਆ, ਇੱਕ ਯਾਦ ਹੁੰਦੀ ਹੈ YouTube 'ਤੇ ਪਾ ਦਈਏ ਜਿਹੜੀ ਹਮੇਸ਼ਾ ਸਾਰੀ ਉਮਰ ਲਈ ਆਪਣੇ ਕੋਲ ਸਾਂਭੀ ਰਹੂ। ਫੋਨ 'ਚੋਂ ਵੀਡੀਓ ਡਿਲੀਟ ਵੀ ਹੋ ਜਾਵੇ ਤਾਂ ਨੈੱਟ 'ਤੇ ਤਾਂ ਇਹਦੀ ਵੀਡੀਓ ਪਈ ਹੋਊ, ਸੋ ਬੰਦਾ ਦੇਖ ਸਕਦਾ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਵੀ ਡਾਇਮੰਡ ਦਾ ਰਿਜ਼ਲਟ ਕਿਵੇਂ ਲੱਗਿਆ, ਤੇ ਜਿਹੜੇ ਜਿਹੜੇ ਭਰਾਵਾਂ ਕੋਲ ਆਪਣੇ ਵਾਲੇ ਡਾਇਮੰਡ ਦੇ ਬੱਚੇ ਖੜ੍ਹੇ ਆ ਤਾਂ ਉਹ ਕਮੈਂਟ ਵਿੱਚ ਜ਼ਰੂਰ ਹਾਜ਼ਰੀ ਲਾਉਣ, ਜਾਂ ਜੇ ਹੋ ਸਕੇ ਤਾਂ ਉਹਨਾਂ ਦੀ ਫੋਟੋ ਵੀਡੀਓ ਜ਼ਰੂਰ ਸ਼ੇਅਰ ਕਰਨਾ ਤੇ ਦੱਸਿਓ ਕਿਹੜੇ ਕਿਹੜੇ ਏਰੀਏ 'ਚ ਡਾਇਮੰਡ ਦੇ ਬੱਚੇ ਖੜ੍ਹੇ ਆ ਨਾ, ਕਿਉਂਕਿ ਡਾਇਮੰਡ ਨੇ ਬਰੀਡਿੰਗ ਬਹੁਤ ਲੰਮਾ ਟਾਈਮ ਕੀਤੀ, ਉਮਰ 24 ਸਾਲ ਦੀ ਉਮਰ ਹੋ ਗਈ ਸੀ ਉਹਦੀ, ਤੇ ਬਰੀਡਿੰਗ ਲੰਮਾ ਟਾਈਮ ਮੰਨ ਲਓ 20-22 ਸਾਲ ਬਰੀਡਿੰਗ ਕੀਤੀ ਉਹਨੇ, ਤੇ ਬੱਚੇ ਗਹਿ ਗੱਡਮੀ ਆਏਂ ਨਹੀਂ ਵੀ ਤੁੱਕਾ ਨਹੀਂ ਲਾਇਆ ਕੋਈ, ਇੱਕ ਦੋ ਬੱਚੇ ਨਹੀਂ ਆਏ, ਜਿੰਨੇ ਵੀ ਬੱਚੇ ਆਏ ਕੋਈ ਮਾੜਾ ਤਾਂ ਆਇਆ ਹੀ ਨਹੀਂ। ਖੁੱਲ੍ਹੇ ਕੰਨਾਂ ਦੀਆਂ ਘੋੜੀਆਂ ਤੇ ਸਿੰਧੀ ਘੋੜੀਆਂ ਤੇ ਵੀ ਚੰਗੇ ਬੱਚੇ ਪੈਦਾ ਕਰਨ ਦਾ ਰਿਕਾਰਡ ਆ ਘੋੜੇ ਦਾ। ਤਕਰੀਬਨ ਤੁਸੀਂ ਸਾਰੇ ਜਾਣਦੇ ਹੋ, ਪਿਆਰ ਤੁਸੀਂ ਬਹੁਤ ਦਿੱਤਾ ਡਾਇਮੰਡ ਨੂੰ, ਤੇ ਉਹਨਾਂ 'ਚੋਂ ਇੱਕ ਬੱਚਾ ਇਹ ਹੈ ਡਾਇਮੰਡ ਦਾ। ਤੇ ਹੁਣ ਆਪਣੇ ਕੋਲ ਮਿੱਤਰੋ ਡਾਇਮੰਡ 2 ਆ ਗਿਆ, ਤੇ ਉਹ ਵੀ ਆਪਾਂ ਤੁਹਾਡੇ ਨਾਲ ਜਲਦੀ ਸਾਂਝਾ ਕਰਾਂਗੇ ਥੋੜ੍ਹੇ ਦਿਨਾਂ 'ਚ ਹੀ, ਉਹਦੇ ਦਰਸ਼ਨ ਵੀ ਕਰਾਵਾਂਗੇ ਤੁਹਾਨੂੰ। ਤੇ ਇੱਕ ਵਾਰ ਆਹ ਵਛੇਰਾ ਚਾੜ੍ਹ ਲਈਏ। ਲਓ ਜੀ, ਮਿਹਨਤ ਤੋਂ ਬਾਅਦ ਹੁਣ ਚੜੂ ਵੀ, ਐਂ ਤਾਂ ਬੱਚਾ ਸਿਆਣਾ ਸੀ, ਚੜ੍ਹ ਗਿਆ ਮਿਹਨਤ ਮੁਹਨਤ ਲੰਮੀ ਕਰਾ ਕੇ। ਤੇ ਹੁਣ ਦੇ ਦਿਓ ਵਧਾਈਆਂ ਨਵੇਂ ਓਨਰਾਂ ਨੂੰ, ਕੰਗ੍ਰੈਚੁਲੇਸ਼ਨ ਨਿਊ ਓਨਰ ਵਾਲੀ ਪੋਸਟ ਪਾ ਦਿਓ। ਤੇ ਚੱਲਿਆ ਅੱਜ MP ਨੂੰ। ਉਸ ਤੋਂ ਬਾਅਦ ਦੋਸਤੋ ਆਹ ਵਛੇਰਾ ਦੇਖ ਲਿਆ, ਹੁਣ ਜਿਹੜੀ ਆਪਣੇ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਆ ਉਹਦੀ ਡਿਟੇਲ ਦੇਵਾਂਗੇ। ਆਹ ਦੇਖ, ਆ ਗਈ ਮਾਰਵਾੜੀ ਘੋੜੀ ਹੈ, ਚੰਗੀ ਗਰਦਨ, ਪਹਿਲਾਂ ਗਰਦਨ 'ਤੇ ਧਿਆਨ ਮਾਰੋ, ਪਤਲੀ ਤੇ ਲੰਮੀ ਕਿੰਨੀ, ਕੰਨ ਕੰਡੀਸ਼ਨ ਵਾਲੇ ਪਾਸੇ ਪੂਰੀ ਚੰਗੀ ਹੈ, ਮਾਰਕਿੰਗ ਵੀ ਦਿਖਾਵਾਂਗੇ ਤੁਹਾਨੂੰ। ਆ ਨਵਾਉਂਦਿਆਂ ਦੀ ਬਾਬੇ ਵਾਲੀ ਇੱਕ ਕਲਿੱਪ ਸੀ, ਆਹ ਦੇਖੋ ਧੌਣ, ਪਹਿਲਾਂ ਧੌਣ ਹੀ ਦੇਖੋ ਕਿੰਨੀ ਲੰਮੀ ਆ, ਫੇਸ ਫੂਸ ਸੋਹਣਾ, ਮਾਰਵਾੜੀ ਆ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ, ਲੈਂਥ ਲੂੰਥ ਹੀ ਚੰਗੀ ਹੈ ਤੇ ਰੇਟ ਹਜ਼ਾਰਾਂ 'ਚ ਦੋਸਤੋ। ਆਹ ਨਾ ਸਮਝੋ ਲੱਖੋਂ ਥੱਲੇ ਆਪਾਂ ਕਹਿ ਤਾ ਤਾਂ 95,000, 99,000 ਜਾਂ 90,000, ਉਦੋਂ ਵੀ ਥੱਲੇ ਹੈ, ਜਾਇਜ਼ ਰੇਟ ਦੀ ਬਣ ਜਾਣੀ ਆ। ਮੱਥੇ ਫੁੱਲ ਆ, ਇੱਕ ਪੈਰ ਚਿੱਟਾ, ਅੰਦਰ ਦੀ ਸਾਫ਼ ਆ, 60 ਬਾਹਰ ਹਾਈਟ ਆ ਪ੍ਰੋਪਰ।